ਉਹ ਦੇਖ ਕਿਵੇਂ ਬੈਠਾ ਹੋਇਆ। ਆਜੋ, ਆਜੋ, ਆਜੋ। ਪ੍ਰੈਸ ਵਾਲੇ ਆ, ਉੱਪਰ ਨਹੀਂ, ਪ੍ਰੈਸ ਵਾਲੇ ਖੜੇ ਆ ਸਾਰੇ, ਆ ਉੱਪਰ ਨਹੀਂ। ਇਹ ਪਤਾ ਨਹੀਂ ਤੈਨੂੰ, ਪ੍ਰੈਸ ਵਾਲੇ ਹੋਰ ਕੋਈ ਨਹੀਂ ਆਂਦੇ। ਆ ਜੈਦੀ ਯਾਰ, ਕਿਵੇਂ ਸਮਝਾ ਇਹਨੂੰ?
ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈ ਜੀ। ਤੇ ਦੂਜੇ ਪਾਸੇ ਦੇਖੋ PRTC ਦੀ ਬੱਸ ਹੈ ਜਿਹੜੀ, ਉਹ ਬਿਲਕੁਲ ਗੇਟ ਦੇ ਅੱਗੇ ਲਿਆ ਕੇ ਲਗਾ ਦਿੱਤੀ ਗਈ ਹੈਗੀ। ਗੇਟ ਖੋਲ੍ਹਣ ਦੀ ਜਿਹੜੀ ਕੋਸ਼ਿਸ਼ ਹੈ ਉਹ ਪੰਜਾਬ ਪੁਲਿਸ ਦੇ ਨੌਜਵਾਨਾਂ
ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੇ ਜਰੀਏ। ਤੁਸੀਂ ਵੇਖ ਸਕਦੇ ਹੋ ਕਿਉਂਕਿ ਪ੍ਰੋਟੈਸਟ ਕਰਨ ਦਾ ਐਲਾਨ ਸੀਗਾ, ਅੱਜ ਪ੍ਰੋਟੈਸਟ ਕੀਤਾ ਜਾਣਾ ਸੀ PRTC ਪਨਬੱਸ ਕੰਟਰੈਕਟ ਮੁਲਾਜ਼ਮਾਂ ਵੱਲੋਂ, ਪਰ ਉਸ ਤੋਂ ਪਹਿਲਾਂ ਕਿਸ ਤਰੀਕੇ ਦੇ ਨਾਲ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਨਾਲ
ਪ੍ਰਦਰਸ਼ਨ ਪੁਲਿਸ ਦੀ ਗੱਡੀ ਦੇ ਵਿੱਚ ਬਿਠਾਇਆ ਗਿਆ ਤੇ ਉਹਨੂੰ ਲੈ ਕੇ ਜਾਇਆ ਗਿਆ। ਕਾਫੀ ਰੋਸ ਦਾ ਪ੍ਰਦਰਸ਼ਨ ਅੱਜ ਦਿਨ ਦੇ ਵਿੱਚ ਦੇਖਣ ਨੂੰ ਮਿਲਦਾ, ਮਾਮਲਾ ਲਗਾਤਾਰ ਭਖਦਾ ਹੋਇਆ ਨਜ਼ਰ ਆਵੇਗਾ ਤੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਲਾਜ਼ਮੀ ਆ, ਤਸਵੀਰ ਵੀ ਜ਼ਰੂਰੀ ਆ ਜਿਸ ਤਰੀਕੇ ਦੇ ਨਾਲ, ਕਿਉਂਕਿ ਡੈਮੋਕ੍ਰੈਟਿਕ ਰਾਈਟ ਹੁੰਦਾ ਹਰੇਕ ਦਾ ਧਰਨਾ ਪ੍ਰਦਰਸ਼ਨ।
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਇਹ ਆਪਸ ਵਿੱਚ ਕੀਤਾ ਇਹਨਾਂ ਨੇ। ਬੋਲੋ ਗੱਡੀ ਬੋਲੋ ਕਿਹੜੀ
ਆਪਸ ਵਿੱਚ ਕੀਤਾ ਇਹਨਾਂ ਨੇ।
ਉਹ ਗੱਡੀ ਕਿਹੜੀ ਹੈ? ਗੱਡੀ 'ਚ ਪਾਓ।
ਇਹਨੇ ਮੇਰੇ ਆ ਗਈ ਚਾਬੀ, ਆ ਗਈ, ਇੱਕ ਮਿੰਟ ਵੇਟ ਕਰ। ਇੱਥੇ ਬਾਹਰ ਆ ਗਈ।
ਬਿਲਕੁਲ। ਓਏ ਉਹ ਦੇਖ ਯਾਰ, ਆਇਆ ਉਹ ਦੇਖ ਮੋਬਾਈਲ ਆਇਆ, ਮੈਂ ਦਿਖਾਵਾਂ, ਉਹ ਦੇਖੋ।
ਇਹ ਮੋਬਾਈਲ ਦਾ ਮਸਲਾ ਹੈ।
ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸ਼ਾਂਤਮਈ ਬੈਠੇ ਆ, ਬੈਠੇ ਰਹਿਣ ਦੇ, ਕੋਈ ਧੱਕਾ ਕਰੀ ਜਾਂਦੇ ਸਾਡੇ ਨਾਲ। ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਪੁਲਿਸ ਮੁਰਦਾਬਾਦ!
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ।
ਮੈਂ ਹੁਣ ਆਪਣੀ ਗੱਡੀ ਲੈ ਕੇ ਜਾ ਰਿਹਾ, ਮੇਰਾ ਗੱਡੀ ਪੁਲਿਸ ਦੀ ਹੈਗਾ, ਦੇਖ ਸਕਦੇ ਹੋ ਤਸਵੀਰਾਂ ਤੁਸੀਂ ਲਾਈਵ ਕਿੱਦਾਂ ਕੱਪੜੇ।
ਲਗਾਤਾਰ ਗੇਟ ਜਿਹੜੇ ਬੱਸ ਅੱਡੇ ਬੰਦ ਕਰਤੇ ਗਏ ਸਰ, ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਕਿੱਦਾਂ ਦਾ ਐਕਸ਼ਨ ਲਿੱਤਾ ਗਿਆ?
ਸਰ, ਪੁਲਿਸ ਪ੍ਰਸ਼ਾਸਨ ਮਾਰਨਿੰਗ ਤੋਂ ਮੌਜੂਦ ਹੈ। ਸਾਡੀ ਇਹਨਾਂ ਨਾਲ ਗੱਲਬਾਤ ਚੱਲਦੀ ਸੀ ਕਿ ਤੁਸੀਂ ਜੇ ਕੋਈ ਐਜੀਟੇਸ਼ਨ ਕਰਨੀ ਹੈ, ਇਹਨੂੰ ਪੀਸਫੁਲੀ ਕਰ ਲਓ, ਬਟ ਇਹਨਾਂ ਨੇ ਫਿਰ ਗੇਟ ਨੂੰ ਲੌਕ ਲਾਣੇ ਸ਼ੁਰੂ ਕਰਤੇ, ਬੱਸਸ ਲਾਣੀਆਂ ਸ਼ੁਰੂ ਕਰਤੀਆਂ। ਉਦੋਂ ਬਾਅਦ ਫਿਰ ਇਹ ਪੈਟਰੋਲ ਦੀਆਂ ਬੋਟਲਸ ਲੈ ਕੇ ਆ ਗਏ ਔਰ ਉਦੋਂ ਬਾਅਦ ਫਿਰ ਭੜਕਾਊ ਭਾਸ਼ਣ ਚੱਲ ਗਏ। ਮੈਂ ਵੀ ਇੱਥੇ ਸੀਗਾ, ਨਾਲ ਮੇਰੀ ਡਿਊਟੀ ਮੈਜਿਸਟ੍ਰੇਟ ਸੀ। ਅਸੀਂ ਉਹਨਾਂ ਨੂੰ ਬਾਰ-ਬਾਰ ਸਮਝਾਇਆ ਵੀ ਕਾਨੂੰਨ ਨੂੰ ਹੱਥ 'ਚ ਨਾ ਲਓ ਔਰ ਹਰ ਚੀਜ਼ ਦਾ ਜਿਹੜਾ ਹੱਲ ਹੈ ਗੱਲਬਾਤ ਕਰਕੇ ਜਾਂ ਕਿਸੇ ਤਰੀਕੇ ਨਾਲ ਹੋ ਜਾਂਦਾ ਜਾਂ ਪੀਸਫੁਲ ਆਪਣਾ ਕਰ, ਬਟ ਇਹਨਾਂ ਨੇ ਜਿਹੜੀ ਹੈ ਵਾਇਲੈਂਸ ਧਰਨੇ ਦੇ ਵਿੱਚ ਜਿਹੜੀ ਹੈ ਉਹ ਇੰਟਰੋਡਿਊਸ ਕਰਨੀ ਸ਼ੁਰੂ ਕਰਤੀ। ਜਦੋਂ ਅਸੀਂ ਦੁਬਾਰਾ ਇਹਨਾਂ ਨਾਲ ਗੱਲ ਕਰਨ ਆਏ ਤੀਜੀ ਚੌਥੀ ਵਾਰੀ, ਤਾਂ ਆਪਾਂ ਦੇਖਿਆ ਵੀ ਇਹਨਾਂ ਨੇ ਜਿਹੜੀ ਬੱਸ ਹੈ ਉਹ ਸਟਾਰਟ ਕਰਕੇ ਗੇਟ ਵੱਲ ਨੂੰ ਸਿੱਧੀ ਕਰਤੀ। ਤਾਂ ਉਦੋਂ ਬਾਅਦ ਫਿਰ according to proper SOP duty magistrate ਤੋਂ ਪਰਮਿਸ਼ਨਸ ਲੈ ਕੇ ਫਿਰ ਅਸੀਂ ਫੋਰਸ ਨੂੰ ਯੂਜ਼ ਕੀਤਾ ਔਰ ਉਹਨਾਂ ਨੂੰ ਸੇਫਲੀ ਡਿਟੇਨ ਕੀਤਾ। ਉਸ ਡਿਟੈਂਸ਼ਨ 'ਚ ਦੋਵੇਂ ਧਿਰਾਂ ਨੂੰ, ਉਹਨਾਂ ਨੂੰ ਵੀ ਔਰ ਸਾਡੇ ਵਾਲੇ ਪਾਸੇ ਵੀ ਖਿੱਚਾ ਧੂਹੀ 'ਚ ਇੰਜਰੀਜ਼ ਆਈਆਂ ਨੇ। ਔਰ ਮੈਂ ਇਹ ਕਹਾਂਗਾ, ਐਸ ਪਰ ਲਾਅ ਜੋ ਕਿਸੇ ਨੇ ਵਾਇਲੈਂਸ ਕੀਤੀ ਹੈ, ਉਹਦੇ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਏਗੀ ਔਰ ਜਿਹੜੀ ਅਮਨ ਅਮਾਨ ਤੇ ਸ਼ਾਂਤੀ ਹੈ ਉਹਦਾ ਧਿਆਨ ਰੱਖਿਆ ਜਾਏਗਾ।
ਕਿੰਨੇ ਲੋਕ ਜ਼ਖਮੀ ਹੋਏ ਸਰ?
ਸਰ, ਹਾਲੇ ਮੈਂ ਪੂਰੀ ਗਿਣਤੀ ਤਾਂ ਨਹੀਂ ਕੀਤੀ, ਬਟ ਮੈਨੂੰ ਲੱਗਦਾ ਕਿ 40 ਤੋਂ 50 ਬੰਦੇ ਇਹਨਾਂ ਦੇ ਮੋਟੇ-ਮੋਟੇ ਅਰੈਸਟ ਜਿਹੜੇ ਨੇ ਰਾਉਂਡ ਅਪ ਕੀਤੇ ਹੋਏ ਨੇ। ਸਰ, ਨਹੀਂ ਨਹੀਂ ਸਰ, ਜ਼ਖਮੀ ਸਰ ਉਧਰ ਤਾਂ ਆਪਾਂ ਦੇਖਿਆ ਹੀ ਹੈ ਸਰ ਕਿ, ਬਟ ਇੱਧਰ ਸਾਡੇ ਵਾਲੇ ਪਾਸੇ ਵੀ ਕਈ ਮੁਲਾਜ਼ਮ ਜ਼ਖਮੀ।
ਸਰ, ਪੈਟਰੋਲ ਵਗੈਰਾ ਜਿਵੇਂ ਭਰੀਆਂ ਹੋਈਆਂ ਸੀ ਬੋਤਲਾਂ, ਕਿਸੇ ਨੇ ਪੈਟਰੋਲ ਤਾਂ ਨਹੀਂ ਪਾਇਆ ਆਪਣੇ ਉੱਪਰ?
ਨਹੀਂ ਸਰ, ਕਿਸੇ ਨੇ ਪੈਟਰੋਲ ਨਹੀਂ ਪਾਇਆ। ਅਸੀਂ ਬਕਾਇਦਾ ਈਅਰ ਮਾਰਕ ਕਰਕੇ ਰੱਖਿਆ ਸੀ। ਸਾਡੇ ਵਾਸਤੇ ਇੱਕ ਇੱਕ ਇਨਸਾਨੀ ਜਾਨ ਬੜੀ ਕੀਮਤੀ ਹੈ ਔਰ ਇਹ ਜਿਹੜਾ ਐਕਸ਼ਨ ਲੈਣਾ ਵੀ ਤਾਂ ਹੀ ਪਿਆ ਕਿਉਂਕਿ ਜਿਹੜਾ ਇਹਨਾਂ ਤੋਂ ਐਜੀਟੇਸ਼ਨ ਸੀਗਾ ਉਹ ਬਹੁਤ ਜ਼ਿਆਦਾ ਮਤਲਬ ਡੇਂਜਰਸ ਔਰ ਗਰਮ ਖਿਆਲ ਵਾਲੇ ਪਾਸੇ ਨੂੰ ਜਾ ਰਿਹਾ ਸੀਗਾ। ਜੇ ਕੋਈ ਬੱਚਾ ਜਾਂ ਹੋਰ ਇਸ ਪ੍ਰਵੋਕ ਭਾਸ਼ਣ ਤੋਂ ਬਾਅਦ ਆਪਦੇ ਆਪ ਤੇ ਅੱਗ ਲਾ ਲੈਂਦਾ ਜਾਂ ਕਿਸੇ ਬੱਸ ਤੇ ਅੱਗ ਲਾ ਦਿੰਦਾ, ਤੇ ਜਾਂ ਜਿਵੇਂ ਬੱਸ ਉੱਤੇ ਚੜ੍ਹਾਈ ਸੀ ਤੇ ਰੇਸ ਦੇ ਰਹੇ ਸੀ, ਕੁਦਰਤੀ ਕਲੱਚ ਛੱਡ ਦਿੰਦਾ, ਤਾਂ ਅੱਗੇ ਜਿੰਨੇ ਮੁਲਾਜ਼ਮ ਸੀ ਉਹ ਵੀ ਥੱਲੇ ਆ ਜਾਂਦੇ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਰਾਉਂਡ ਅਪ ਕੀਤੇ ਗਏ।
ਇਹ ਪ੍ਰਸ਼ਾਸਨ ਦਾ, ਮੈਨੇਜਮੈਂਟ ਦਾ ਫੇਲੀਅਰ ਹੈ। ਸਾਨੂੰ ਅਰੈਸਟ ਕਰਕੇ ਲੈ ਕੇ ਜਾ ਰਹੇ ਨੇ। ਵਿਭਾਗਾਂ ਦੇ ਵਿੱਚ ਨਿੱਜੀਕਰਨ ਸੈਂਟਰ ਸਰਕਾਰ ਦੀਆਂ ਨੀਤੀਆਂ ਨੂੰ ਇਹ ਭਗਵੰਤ ਮਾਨ ਸਰਕਾਰ ਹੈ ਜਿਹੜੀ ਪੰਜਾਬ 'ਚ ਧੱਕੇ ਨਾਲ ਲਾਗੂ ਕਰ ਰਹੀ ਹੈ।
ਬਾਈ, ਕਿਵੇਂ ਦੇਖਦੇ ਹੋ ਜਿਹੜੇ ਮੁਲਾਜ਼ਮਾਂ ਨਾਲ ਤਸ਼ੱਦਦ ਹੋਇਆ ਹੈਗਾ, ਜਿਵੇਂ ਪੱਗਾਂ ਉਤਾਰੀਆਂ ਗਈਆਂ ਨੇ, ਕੱਪੜੇ ਪਾੜ ਦਿੱਤੇ ਗਏ, ਕੱਛਿਆਂ ਦੇ ਵਿੱਚ ਮੁੰਡੇ
ਬਹੁਤ ਘਟੀਆ, ਦੇਖੋ ਜੀ, ਪ੍ਰਸ਼ਾਸਨ ਇਹਦੇ ਅਸੀਂ ਇਹ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕਹਿੰਦੀ ਸੀ ਇੱਥੇ ਅੰਗਰੇਜ਼ ਨੌਕਰੀਆਂ ਕਰਨਗੇ, ਅੱਜ ਕੱਚੇ ਕਾਮੇ ਜੋ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਆ, ਉਹਨਾਂ ਨੂੰ ਕੁੱਟ-ਕੁੱਟ ਕੇ, ਘਸੀੜ ਘਸੀੜ ਕੇ, ਕੱਪੜੇ ਪਾੜ ਕੇ, ਉਹਨਾਂ ਨੂੰ ਅਰੈਸਟ ਕਰਕੇ ਜਿਹੜੀ ਪੰਜਾਬ ਪੁਲਿਸ ਹੈ, ਪ੍ਰਸ਼ਾਸਨ ਆ, ਲੈ ਕੇ ਜਾ ਰਿਹਾ ਹੈ। ਜੋ ਮੰਦਭਾਗੀ ਘਟਨਾ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਤਿੱਖਾ ਜਿਹੜਾ ਪ੍ਰੋਟੈਸਟ ਹੈ ਉਹ ਕਰਾਂਗੇ।
ਠੀਕ ਹੈ ਬਾਈ।
ਨਾਮ ਤੇ ਡੈਜ਼ਿਗਨੇਸ਼ਨ ਦੱਸ।
ਅਰਮਾਨਦੀਪ, ਨਾਇਬ ਤਹਿਸੀਲਦਾਰ ਪਟਿਆਲਾ।
ਸਰ, ਕਿਵੇਂ ਦੇਖਿਆ ਜੀ, ਸਥਿਤੀ ਕੀ ਨਜ਼ਰ ਆਈ ਹੈ ਇੱਥੇ? ਕਿਉਂਕਿ ਕਾਫੀ ਗਰਮ ਮਾਹੌਲ ਵੀ ਹੋਇਆ।
ਦੇਖੋ ਜੀ, ਜਦੋਂ ਸਵੇਰ ਤੋਂ ਪ੍ਰੋਟੈਸਟ ਸ਼ੁਰੂ ਹੋਇਆ, ਉਸ ਤੋਂ ਬਾਅਦ ਇਹ ਲਗਾਤਾਰ ਨੈਗੋਸੀਏਸ਼ਨਸ ਚੱਲੀਆਂ ਸੀਗੀਆਂ ਐਂਡ ਮਲਟੀਪਲ ਟਾਈਮ ਇਹਨਾਂ ਨੂੰ ਸਮਝਾਇਆ ਗਿਆ ਕਿ ਇਹਨਾਂ ਦੇ ਪ੍ਰੋਟੈਸਟ ਕਾਰਨ ਨਾਰਮਲ ਪਬਲਿਕ ਜਿਹੜੀ ਹੈਗੀ ਆ, ਉਹਨੂੰ ਬਹੁਤ ਜ਼ਿਆਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬੱਸ ਸਟੈਂਡ ਹੈਗਾ ਵਾ ਐਂਡ ਇੱਥੇ ਉਹ ਸਭ ਤੋਂ ਜ਼ਿਆਦਾ ਨਾਰਮਲ ਘਰਾਂ ਦੇ ਜਵਾਕ ਜਿਹੜੇ ਆ, ਉਹ ਇਹਨਾਂ ਦੇ ਉੱਤੇ ਬੈਠਦੇ ਨੇ ਬੱਸਾਂ ਦੇ ਉੱਤੇ, ਕੋਈ ਆਪਣੇ ਕੰਮ ਕਾਰ ਜਾਂਦਾ, ਕੋਈ ਰੁਜ਼ਗਾਰ ਜਾਂਦਾ, ਕੋਈ ਕਾਲਜ ਜਾਂਦਾ ਹੈ। ਤੇ ਸਾਨੂੰ ਤੁਹਾਡੇ ਪ੍ਰੋਟੈਸਟ ਤੋਂ ਕੋਈ ਦਿੱਕਤ ਨਹੀਂ, ਬਟ ਇਹ ਪ੍ਰੋਟੈਸਟ ਨੂੰ ਪੀਸਫੁਲ ਢੰਗ ਨਾਲ ਸਾਈਡਲਾਈਨ ਕਰਕੇ ਕੀਤਾ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਤੁਹਾਡੀਆਂ ਮੰਗਾਂ ਜਿਹੜੀਆਂ, ਉਹਨਾਂ ਦੇ ਬਾਰੇ ਵੀ ਸੋਚੇ ਸਰਕਾਰ ਐਂਡ ਇਹ ਲੋਕ ਜਿਹੜੇ ਨੇ ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਬਟ ਜਦੋਂ ਉਹਨਾਂ ਨੇ ਗੇਟ ਬੰਦ ਕਰ ਦਿੱਤੇ ਐਂਡ ਅਗਰੈਸਿਵ ਰੂਪ ਅਪਣਾਉਣਾ ਸ਼ੁਰੂ ਕਰ ਦਿੱਤਾ, ਤਾਂ ਸਾਡੇ ਲਈ ਵੀ ਮਜਬੂਰੀ ਬਣ ਗਈ ਕਿ ਇੱਕ ਤਾਂ ਲੋਕਾਂ ਦੇ ਭਲਾਈ ਨੂੰ ਧਿਆਨ 'ਚ ਰੱਖਦੇ ਹੋਏ, ਇੱਕ ਉਹਨਾਂ ਪ੍ਰੋਟੈਸਟ ਕਰਤਾ ਜਿਹੜੇ ਨੇ ਉਹਨਾਂ ਦਾ ਖੁਦ ਦਾ ਧਿਆਨ ਰੱਖਦੇ ਹੋਏ ਸਾਨੂੰ ਪ੍ਰੋਟੈਸਟ ਦੇ ਵਿੱਚ ਥੋੜ੍ਹਾ ਫੋਰਸ ਦਾ ਇਸਤੇਮਾਲ ਕਰਨਾ ਪਿਆ।
ਅਗਰੈਸਿਵ ਮੋਡ ਸੀਗਾ ਜੀ ਇਹਨਾਂ ਦਾ ਲੋਕਾਂ ਦਾ?
ਦੇਖੋ ਜੀ, ਭੜਕਾਊ ਭਾਸ਼ਣ ਦਿੱਤੇ ਜਾ ਰਹੇ ਸੀਗੇ, ਖੁਦ ਨੂੰ ਅੱਗ ਲਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ, ਜੋ ਕਿ ਗਲਤ ਸੀਗਾ। ਸਾਨੂੰ ਲੱਗਦਾ ਹੈ ਕਿ ਪ੍ਰੋਟੈਸਟ ਕਰਨਾ ਰਾਈਟ ਹੈਗਾ ਵਾ, ਬਟ ਪ੍ਰੋਟੈਸਟ ਨੂੰ ਇਸ ਤਰੀਕੇ ਨਾਲ ਅਗਰੈਸਿਵ ਕਰਨਾ ਕਿਸੇ ਦਾ ਵੀ ਰਾਈਟ ਨਹੀਂ ਹੈਗਾ। ਇਸ ਕਰਕੇ ਸਾਨੂੰ ਇਸ ਜਿਹੜਾ ਹੈਗਾ ਉਹ ਸਟੈਪ ਲੈਣਾ ਪਿਆ।
ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਵੀ ਕਰੋਗੇ ਜੀ ਕਿਸੇ ਤਰੀਕੇ ਦੇ FIR?
ਦੇਖੋ ਜੀ, ਪੁਲਿਸ ਜਿਹੜੀ ਹੈਗੀ ਆ, ਉਹ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਹੁਣ ਅੱਗੇ ਉਹਨੂੰ ਆਪਣੇ ਆਪ ਅਮਲ ਦੇ ਵਿੱਚ ਲਿਆਏਗੀ।
ਜ਼ਖਮੀ ਕਿੰਨੇ ਲੋਕ ਹੋਏ ਸਰ?
ਕੋਈ ਐਗਜ਼ੈਕਟ ਐਸਟੀਮੇਟ ਨਹੀਂ ਹੈਗਾ ਵਾ, ਬਾਕੀ ਅਸੀਂ ਦੇਖਦੇ ਹਾਂ ਰਾਉਂਡ ਅਪ ਕਰਨ ਤੋਂ ਬਾਅਦ ਹਰ ਇੱਕ ਜਿਹੜਾ ਵੀ ਹੈਗਾ ਵਾ, ਚਾਹੇ ਉਹ ਕੋਈ ਪੁਲਿਸ ਵਾਲਾ ਵਾ, ਤਾਂ ਚਾਹੇ ਕੋਈ ਪ੍ਰੋਟੈਸਟ ਕਰਦਾ ਵਾ, ਹਰ ਇੱਕ ਨੂੰ ਮੈਡੀਕਲ ਟ੍ਰੀਟਮੈਂਟ ਐਂਡ ਕੇਅਰ ਦਿੱਤੀ ਜਾਏਗੀ ਐਂਡ ਜੋ ਵੀ ਹੈਗਾ ਸਾਡੇ ਵੱਲੋਂ ਹੋ ਸਕੇਗਾ, ਅਸੀਂ ਮੈਕਸਿਮਮ ਉਹਨਾਂ ਦੀ ਹੈਲਪ ਦੇ ਲਈ ਕਰਾਂਗੇ।
कितने को लोग को गिरफ्तार किया गया जी? कितने को डिटेन?
ਯਾਰ, ਕੋਈ ਰਫ ਐਸਟੀਮੇਟ ਜੋ ਪੁਲਿਸ ਵੱਲੋਂ ਹਾਲੇ ਤੱਕ ਦਿੱਤਾ ਗਿਆ, ਉਹ 40-50 ਦੇ ਆਸ-ਪਾਸ ਹੈਗਾ, ਬਟ ਐਗਜ਼ੈਕਟ ਨੰਬਰ ਜਿਹੜਾ ਵਾ ਉਹ ਹੁਣ ਆਪਾਂ ਬਾਅਦ ਵਿੱਚ ਹੀ ਪਤਾ ਲੱਗੇਗਾ।
ਸੁਲਤਾਨ ਕੀ ਕਹੇਗਾ ਭਾਈ?
ਇਹ ਦਬਨ ਵਾਲੀ ਕਹਾਣੀ ਹੈਗੀ ਹੈ। ਹੱਕ ਮੰਗਦੇ ਆ ਅਸੀਂ, ਅਸੀਂ ਕੋਈ ਕਿਸੇ ਨਾਲ
ਸੁਲਤਾਨ ਕੀ ਕਹੇਗਾ ਭਾਈ?
ਇਹ ਦਬਨ ਵਾਲੀ ਕਹਾਣੀ ਹੈਗੀ ਹੈ। ਹੱਕ ਮੰਗਦੇ ਆ ਅਸੀਂ, ਅਸੀਂ ਕੋਈ ਕਿਸੇ ਨਾਲ ਧੱਕਾ ਵਾਲਿਆ।
ਭਾਈ ਜੀ, ਕੀ ਕਹਿਣਾ ਚਾਹੋਗੇ? ਮੰਗ ਕੀ ਸੀਗੀ? ਮੰਗ ਕੀ ਸੀ?
ਮੰਗ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਪ੍ਰਾਈਵੇਟ ਦਾ ਅਦਾਰਾ ਦੇਣ ਜਾ ਰਹੀ ਹੈ, ਉਹ ਸਾਡੀ ਮੰਗ ਸੀ, ਅਸੀਂ ਉਹਦਾ ਵਿਰੋਧ ਕੀਤਾ, ਪਰ ਸਰਕਾਰ ਇੱਥੋਂ ਤੱਕ ਗਿਰ ਗਈ। ਉਹਨੇ ਜਿਹੜੀ ਆ ਕੱਲ ਹਜੇ ਅਨੰਦਪੁਰ ਸਾਹਿਬ ਦਾ ਸ਼ਹੀਦੀ ਸਾਕਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਮਨਾ ਕੇ ਹਟੀ ਹੈ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਅਸੀਂ ਸਿੱਖਾਂ ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ, ਵਿੱਚ ਸਾਡੇ ਕੇਸ ਰੌਲੇ ਇਹਨਾਂ ਨੇ।
ਬਾਈ ਜੀ, ਸੱਟਾਂ ਲੱਗੀਆਂ ਨੇ। ਉਹ ਥੱਲੇ ਕਰ ਤੂੰ।
ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਵੀ ਅਸੀਂ ਸਿੱਖਾਂ ਹਮਾਇਤੀ ਆ?
ਸੱਟਾਂ ਲੱਗੀਆਂ ਨੇ ਸੁਲਤਾਨ?
ਬਿਲਕੁਲ ਸੱਟਾਂ ਲੱਗੀਆਂ, ਡੰਡੇ ਮਾਰੇ ਗਏ, ਸਾਡੇ ਕੱਪੜੇ ਪਾੜੇ ਗਏ, ਕੱਛੇ ਦੇ ਵਿੱਚ ਬੈਠਾ ਵਾ। ਸਾਡੇ ਕੱਪੜੇ ਪਾੜਦੇ, ਸਾਡੇ ਪੱਗਾਂ ਲਾਹ ਗਈਆਂ ਸਾਡੇ।
ਬਾਈ ਜੀ, ਕਹਿਣਾ ਕੀ ਚਾਹੋਗੇ ਪੁਲਿਸ ਦੇ ਵਤੀਰੇ ਨੂੰ?
ਪੁਲਿਸ ਪ੍ਰਸ਼ਾਸਨ ਦੇ ਧੱਕੇ।
ਆਹ ਦੇਖੋ।
ਜੋ ਮੁਲਾਜ਼ਮ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕਰਦਾ।